ਜੇ ਸਿੱਖ ਧਰਮ ਵਿੱਚ ਪਰਪੱਕ ਸੀ, ਆਪ ਕਹਿ ਦਿੰਦੇ ਹਾਂ ਅਸੀਂ ਕੱਟੜ ਬੜਾ ਹੈ, ਤਾਂ ਸਿੱਖ ਬੜਾ ਕੱਟੜ ਹੈ ਜਿਹੜਾ ਕਿਸੇ ਨੂੰ ਝੁਕਦਾ ਹੀ ਨਹੀਂ ਹੈ। ਬਹੁਤ ਵੱਡੀ ਗੱਲ ਹੈ, ਚੰਗਾ ਨਾ ਝੁਕੇ। ਪੱਥਰ ਥੋੜੇ ਖੜੇ ਨੇ, ਜੋ ਝੁਕਦੇ ਨੇ ਗਰਕ ਹੋਏ ਹੀ ਦਿਖਦੇ ਨੇ। ਪੱਥਰ ਥੋੜੇ ਪਏ ਨੇ, ਮਾਊਂਟੇਨ ਕਿਆ ਸਮੁੰਦਰ 'ਚ ਡਿੱਗੇ ਖਰਦੇ ਹੀ ਦਿਖਦੇ ਨੇ। ਪਰ ਨਹੀਂ, ਸਿੰਮਲ ਥੋੜਾ ਉੱਚਾ ਚਲਿਆ ਜਾਂਦਾ ਹੈ, ਉਹ ਝੁਕਿਆ ਨਹੀਂ, ਉੱਚਾ ਜਾਂਦਾ ਹੈ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁਚ, ਓਇ ਜਿ ਆਵਹਿ ਆਸ ਕਰ, ਉਹਨਾਂ ਦੇ ਕੋਲੋਂ ਕੀ ਕੋਈ ਲੈ ਲੂਗਾ। ਸਿੰਮਲ ਰੂਪ ਇਨਸਾਨ ਉਹ ਬੰਦਾ ਜਿਹੜਾ ਕੱਟੜਵਾਦ ਹੈ, ਇਲੋਂ ਮੈਂ ਹੀ ਹਾਂ, ਬੜਾ ਉੱਚਾ ਹੈ ਦੇਖਦਾ। ਪੰਛੀ ਆਸ ਕਰਕੇ ਆਉਂਦੇ ਨੇ। 14ਵਾਂ ਸ਼ਲੋਕ ਆਸਾ ਜੀ ਦੀ ਵਾਰ। ਪੰਛੀ ਆ ਗਏ ਆਸ ਕਰਕੇ, ਸਿੰਮਲ ਰੁੱਖ ਨੇ ਹੁਲਾਰੇ ਮਾਰੇ। ਪਰ ਉਥੇ ਧਾਰਨਾ ਦਾਸ ਮੇਰੇ ਸਾਥੀ ਹੁੰਦੇ ਪਹਿਲੇ, ਉਹ ਤਾਂ ਸਾਰੀ ਰੁੜਿਆਲ ਸਾਹਿਬ ਇੱਧਰ ਆਉਣ ਤੋਂ ਵੀ ਪਹਿਲਾਂ ਗੁਰਭਾਈਆਂ ਵਾਂਗੂ ਸਾਂ ਸੀ। 5, 6, 7 ਮੇਰਾ ਖਿਆਲ ਹੈ ਉਹ ਸੰਤ ਬਣ ਕੇ ਬੜਾ ਪ੍ਰਚਾਰ ਕਰਦੇ ਰਹੇ। ਮੈਂ ਇਕੱਲੇ ਨੇ ਕੋਈ ਪਰਵਾਹ ਨਹੀਂ ਸਮਝੀ, ਮੈਨੂੰ ਬਖਸ਼ਿਸ਼ ਸੀ, ਮੇਰੇ ਨਾਲ ਬਾਬਾ ਪੂਰਨ ਦਾਸ ਜੀ ਸਨ। ਕੋਈ ਕਹਿ ਦਿਆ ਕਰੇ ਮੇਰੇ ਬਿਨਾਂ ਤਾਂ ਸਾਜ਼ ਹੀ ਨਹੀਂ ਵੱਜਣਾ, ਮੇਰੇ ਬਿਨਾਂ kirtan ਨਹੀਂ ਹੋਣਾ, ਮੇਰੇ ਬਿਨਾਂ ਉਹ ਨਹੀਂ ਕੁਛ ਹੋਣਾ। ਇਹੋ ਜਿਹੇ ਲੋਕ ਇਕੱਲੇ ਇਕੱਲੇ ਬਣ ਬਣ ਕੇ ਚਲੇ ਗਏ, ਪਰ ਪੁੱਛਿਆ ਕਿਸੇ ਨੇ ਨਹੀਂ, ਚਾਰ ਦਮੜਿਆਂ ਤੋਂ ਬਿਨਾਂ ਉਹ ਗੱਲ ਨਹੀਂ ਸੀ ਕਰਦੇ। ਅੱਜ ਵੀ ਭਾਈ ਸਾਹਿਬ ਇਹੀ ਕਹਿਣ, ਕਹਿੰਦੇ ਫਲਾਣਾ ਫਲਾਣਾ, ਕਿਸੇ ਨੇ ਪੁੱਛੇ ਇੱਕ ਦੋ ਅਜੇ ਰੁਲਦੇ ਨੇ, ਉਹਨਾਂ ਦਾ ਨਾਂ ਵੀ ਨਹੀਂ ਕੋਈ ਜਾਣਦਾ ਹੈ। ਔਰ ਉਹ ਹਾਂ kirtan ਇੱਕੋ ਜਿਹੀ ਅਵਸਥਾ ਹੁੰਦੀ, ਬਾਬਾ ਜੀ ਗੁਰਦੇਵ ਕਿਤੇ ਹੀ ਆਉਣਾ, ਐਂ ਬੈਠਣਾ ਤਾਂ ਸੱਜੇ ਪਾਸੇ ਬੈਠ ਜਾਣਾ, ਖੁਸ਼ ਹੁੰਦੇ ਸੀ। ਬਖਸ਼ੀਸ਼ਾਂ ਉਹਨਾਂ ਦੀਆਂ ਸਨ। ਤੋ ਬਈ ਪੜੋ ਪਿਆਰ ਨਾਲ ਉਹਨਾਂ ਕੱਟੜਵਾਦੀਆਂ ਤੋਂ ਜਿਹੜੇ ਕਿਸੇ ਨੂੰ ਕਿਸੇ ਨਾ ਵੇਂਦਾ, ਆਪ ਹੰਕਾਰੀ ਧਰਮ ਰਾਏ ਤਿਸ ਕਰੇ ਖੁਆਰੀ। ਉਹ ਕਿਸੇ ਨੂੰ ਗਿਣਨਾ ਨਹੀਂ, ਵਿਦਣਾ ਨਹੀਂ, ਸਮਝਣਾ ਨਹੀਂ ਕੌਣ ਹੈ, ਪੇਰੈਂਟਸ ਹੈ, ਮਾਦਰ ਹੈ, ਫਾਦਰ ਹੈ, ਭੈਣ ਭਰਾ, ਗੁਰੂ ਹੈ, ਮਹਾਂਪੁਰਖ ਹੈ, ਸਤਿਕਾਰ ਕਰਨਾ। ਕਿਸੇ ਚਾਚੇ ਤਾਏ ਨੂੰ ਵੀ ਨਹੀਂ ਬੁਲਾਓਗੇ ਫਿਰ ਤਾਂ ਤੁਸੀਂ ਫਿਰ ਤਾਂ ਸਾਰਿਆਂ ਨਾਲੋਂ ਟੁੱਟ ਗਏ। ਇਹ ਜੀ ਕੱਟੜਵਾਦੀ ਸਿੱਖੀ ਕੀ ਬਣ ਗਈ ਹੈ? ਤੁਸੀਂ ਸਾਰਿਆਂ ਨੂੰ ਇਹ ਛੋੜ ਦਿੱਤਾ ਹੈ। ਸਿੱਖੀ ਇਹ ਨਹੀਂ ਕਹਿੰਦੀ ਨਹੀਂ। ਪੜੋ ਪਿਆਰ ਨਾਲ ਇੱਕ ਧਾਰਨਾ, ਮੈਂ ਉਹ ਮੇਰੇ ਕਿਤੇ ਕਿਤੇ ਪੜ੍ਹੀ ਵੀ ਹੈ ਦੀਵਾਨਾਂ ਦੇ ਵਿੱਚ।
ਪਹਿਲਾਂ ਪਿਆਰ ਨਾਲ ਸਿੰਮਲ ਦੀ ਪਹਿਲੀ ਧਾਰਨਾ ਸੁਣ ਲਓ ਸਾਰੇ ਜਿਹੜੇ ਪੜ੍ਹਦੇ ਹੋ। ਸਿੰਮਲ ਰੁੱਖ ਨੇ ਹੁਲਾਰੇ ਮਾਰੇ, ਉਹ ਹੁਲਾਰੇ ਜਦੋਂ ਮਾਰੇ, ਪੰਛੀ ਆ ਗਿਆ ਆਸ ਕਰਕੇ। ਸਿੰਮਲ ਰੁੱਖ ਨੇ ਹੁਲਾਰੇ ਮਾਰੇ, ਪੰਛੀ ਆ ਗਿਆ ਆਸ ਕਰਕੇ। ਰੁੱਖ ਨੇ ਹੁਲਾਰੇ ਜਦੋਂ ਮਾਰੇ ਸੀ, ਹੁਲਾਰੇ ਭਾਈ ਮਾਰੇ, ਪੰਛੀ ਆ ਗਿਆ ਆਸ ਕਰਕੇ। ਸਿੰਮਲ ਰੁੱਖ ਨੇ ਹੁਲਾਰੇ ਜਦੋਂ ਮਾਰੇ ਸੀ, ਪੰਛੀ ਆ ਗਿਆ ਆਸ ਕਰਕੇ। ਸਿੰਮਲ ਰੁੱਖ ਸਰਾਏ ਅਤਿ ਦੀਰਘ ਅਤਿ ਓਇ ਜਿ ਆਵਹਿ ਆਸ ਕਰ ਜਾਹਿ।